ਤਾਂ ਉਧਰ ਐਮ.ਪੀ ਅੰਮ੍ਰਿਤਪਾਲ ਸਿੰਘ ਖਿਲਾਫ ਪਰਚਾ ਦਰਜ ਕਰਵਾਉਣ ਵਾਲਾ ਨੌਜਵਾਨ ਹੁਣ ਸਮਝੌਤਾ ਕਰਨਾ ਚਾਹੁੰਦਾ ਹੈ। ਉਸ ਦੇ ਵੱਲੋਂ ਪਾਕਿਸਤਾਨ ਦੇ ਵਿੱਚ ਹਮਲੇ ਦੀਆਂ ਖਬਰਾਂ ਨੂੰ ਵੀ ਗਲਤ ਦੱਸਿਆ ਗਿਆ ਤੇ ਪੁਲਿਸ ਖਿਲਾਫ ਵੀ ਕਈ ਇਲਜ਼ਾਮ ਲਗਾਏ ਗਏ ਨੇ।
ਤੁਹਾਡੇ ਯਾਦ ਹੋਏਗਾ ਕਿ ਜਦੋਂ ਅਜਨਾਲਾ ਥਾਣੇ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਜਾਂ ਫਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਢਾਲ ਬਣਾ ਕੇ ਥਾਣੇ ਦੇ ਵਿੱਚ ਆਪਣੇ ਬੰਦੇ ਛਡਾਏ, ਉਹ ਮਾਮਲਾ ਜੁੜਿਆ ਸੀ ਵਰਿੰਦਰ ਸਿੰਘ ਨਾਲ। ਵਰਿੰਦਰ ਸਿੰਘ ਸਾਡੇ ਨਾਲ ਨੇ, ਪਰ ਇਹਨਾਂ ਦੇ ਮਨ 'ਚ ਰੋਸ ਹੈ ਕਿ ਇਹਨਾਂ ਨੂੰ ਇਨਸਾਫ ਤਾਂ ਕੀ ਮਿਲਣਾ ਸੀ, ਉਲਟਾ ਧਮਕੀਆਂ ਆ ਰਹੀਆਂ ਨੇ। ਇੱਕ ਬੰਦੇ ਨੇ ਇੰਸਟਾਗ੍ਰਾਮ ਤੇ ਪੋਸਟ ਪਾ ਕੇ ਕਿਹਾ, ਇਹਨਾਂ ਦੇ ਏਰੀਏ ਦੇ ਬੰਦਿਆਂ ਨੂੰ ਆਪਣੇ ਨਾਲ ਜੋੜਿਆ, ਫਿਰ ਇਹਨਾਂ ਨੂੰ ਇਹ ਲੱਗਿਆ ਕਿ ਕਿਤੇ ਇਹਨਾਂ ਦੇ ਏਰੀਏ ਦੇ ਬੰਦੇ ਇਹਨਾਂ ਦੇ ਦੁਸ਼ਮਣ ਨਾ ਬਣ ਜਾਣ। ਮਾਮਲਾ ਕੀ ਹੈ, ਗੱਲ ਕਰਦੇ ਹਾਂ। ਹਾਂਜੀ ਵਰਿੰਦਰ ਸਿੰਘ ਜੀ, ਕੀ ਮਾਮਲਾ ਤੁਹਾਨੂੰ ਲੱਗਦਾ ਕਿ ਬਹੁਤ ਜ਼ਿਆਦਾ ਖਤਰਾ ਹੋਰ ਪੈਦਾ ਹੋ ਗਿਆ ਤੁਹਾਨੂੰ?
ਖਤਰਾ ਦੇਖੋ, ਜਿਹੜਾ ਪਹਿਲਾਂ ਵੀ ਮੇਰੇ ਤੇ ਖਤਰਾ ਬਣਿਆ, ਉਹ ਸੱਚ ਬੋਲਣ ਕਰਕੇ ਹੀ ਬਣਿਆ ਸੀਗਾ। ਉਹ ਆਪਣੀ ਧਰਮ ਦੀ ਭੈਣ ਸੀਗੀ, ਆਪਾਂ ਨੇ ਉਹਨਾਂ ਦੀ ਗੱਲਬਾਤ ਸੁਣੀ ਤੇ ਇਹ ਨਹੀਂ ਕਿ ਵੀ ਸੋਸ਼ਲ ਮੀਡੀਆ ਤੇ ਆਪਾਂ ਨੇ ਕੋਈ ਲੜਾਈ ਕੀਤੀ, ਆਪਾਂ ਨਿੱਜੀ ਤੌਰ ਤੇ ਮਿਲਣ ਦੀ ਕੋਸ਼ਿਸ਼ ਕੀਤੀ ਸੀਗੀ 5 ਅਕਤੂਬਰ ਨੂੰ ਸਿੰਘਾਂ ਵਾਲਾ ਪਿੰਡ 2022 ਵਿੱਚ ਅੰਮ੍ਰਿਤਪਾਲ ਨੂੰ, ਹੈ ਨਾ ਜੀ। ਤੇ ਉਹ ਨਹੀਂ ਮਿਲੇ, ਨਾ ਗੁਰਮੀਤ ਸਿੰਘ ਬੁੱਕਣਵਾਲ ਨੇ ਮਿਲਣ ਦਿੱਤਾ, ਨਾ ਕੁਲਵੰਤ ਸਿੰਘ ਰੌਂਕ ਨੇ ਮਿਲਣ ਦਿੱਤਾ। ਜਿਹੜਾ ਇਸ ਵਾਰੀ ਖਤਰਾ ਫੇਰ ਆ ਮੇਰਾ ਭਰਾ ਖੜਾ, ਧਰਮ ਦਾ ਭਰਾ, ਇਹ ਹਰਵਿੰਦਰ ਸਿੰਘ ਉਰਫ ਚਰਨਾ ਬਾਬਾ ਜੀ ਇਹਦਾ ਨਾਮ ਹੈ ਜੀ। ਇਲਾਕੇ 'ਚ ਇਸ ਬੰਦੇ ਦੇ ਕਿਰਦਾਰ ਬਾਰੇ ਪਤਾ ਕਰ ਲਿਓ ਜੀ ਵੀ ਇਹ ਬੰਦਾ ਕਿੱਦਾਂ ਦਾ ਜੀ। ਤੇ ਇਹਨੂੰ ਕੀ ਆ, ਪਹਿਲਾਂ ਤਾਂ ਜਿਹੜਾ ਹੁਣ ਮੈਨੂੰ ਮੇਰੇ ਤੇ ਸਰਕਾਰੀ ਹੋਣ ਦਾ ਦੋਸ਼ ਲਾਇਆ ਜਾਂਦਾ, ਜਿਹੜੀ ਅਜਨਾਲੇ ਜਾਂ ਅੰਮ੍ਰਿਤਸਰ ਸਾਹਿਬ ਦੀ ਪੁਲਿਸ ਨੇ ਪਰਚਾ ਦਰਜ ਕੀਤਾ, ਜੇਕਰ ਮੈਂ ਪਰਚਾ ਝੂਠਾ ਦਰਜ ਕਰਾਇਆ ਹੁੰਦਾ ਜੀ, ਇੱਕ ਮੈਂ ਤੁਹਾਨੂੰ ਛੋਟੀ ਜਿਹੀ ਵੈਸੇ ਗੱਲ ਦੱਸਦਾ, ਜੇ ਉਹ ਪਰਚਾ ਮੈਂ ਝੂਠਾ ਦਰਜ ਕਰਾਇਆ ਹੁੰਦਾ, ਮੈਂ ਉਹ ਪੁਲਿਸ ਨੇ ਮੇਰਾ ਸਾਥ ਦਿੱਤਾ ਹੁੰਦਾ ਝੂਠ ਵਿੱਚ, ਤਾਂ ਉਹ ਕਦੇ ਮੇਰੇ ਖਿਲਾਫ ਨਹੀਂ ਬੋਲ ਸਕਦੇ, ਮੈਂ ਕਦੇ ਉਹਨਾਂ ਖਿਲਾਫ ਨਹੀਂ ਬੋਲ ਸਕਦਾ। ਇੱਕ ਚੋਰਾਂ ਦੀ ਆਪਸ ਵਿੱਚ ਸਹਿਮਤੀ ਹੁੰਦੀ ਹੈ ਵੀ ਤਾਂ ਆਪਾਂ ਨੇ ਕਦੇ ਗੱਲ ਨਹੀਂ ਬੋਲਣੀ। ਅਜਨਾਲੇ ਪੁਲਿਸ ਦਾ SHO Satnam Singh ਤੇ ਅਜਨਾਲੇ ਥਾਣੇ ਦਾ ਹੀ ਕਲਰਕ ਹਰਮਨ ਵਾਲੀਆ, ਇਹ ਮੇਰੇ ਕੋਲ ਰੋਪੜ ਗੁਰੂ ਘਰ ਚ ਆਏ ਜੀ ਲਗਭਗ 3-4 ਮਹੀਨੇ ਪਹਿਲਾਂ ਵੀ ਸਾਨੂੰ ਤੇਰਾ ਪਾਸਪੋਰਟ ਚਾਹੀਦਾ ਸਾਨੂੰ 2-4 ਦਿਨ ਵਾਸਤੇ। ਪੁਲਿਸ ਨੇ ਗੁਰੂ ਘਰ 'ਚ ਖੜ੍ਹ ਕੇ ਮੈਨੂੰ ਝੂਠ ਬੋਲਿਆ ਹਦੂਦ ਦੇ ਅੰਦਰ ਵੀ ਸਾਨੂੰ 2 ਦਿਨ ਵਾਸਤੇ ਪਾਸਪੋਰਟ ਚਾਹੀਦਾ। ਮੈਂ ਉਹਨਾਂ ਨੂੰ ਪਾਸਪੋਰਟ ਦੇ ਦਿੱਤਾ, ਆਪਣੇ ਭਰੋਸਾ ਕਰ ਲਿਆ ਵੀ ਚਲੋ ਪੁਲਿਸ ਕਿਹੜੇ ਵੀ ਹੈ ਨਾ ਵੀ ਗੁਰੂ ਘਰ 'ਚ ਖੜ੍ਹੇ ਕਿਹੜੇ ਝੂਠ ਬੋਲਣਗੇ, ਚਲੋ ਬਾਕੀ ਪ੍ਰਸ਼ਾਸਨ 'ਚ ਚੰਗੇ ਮਾੜੇ ਬੰਦੇ ਹੁੰਦੇ ਆ ਜੀ। ਮੁੜ ਕੇ ਮੈਂ ਹਫ਼ਤੇ ਬਾਅਦ ਪਤਾ ਕੀਤਾ ਵੀ ਮੇਰਾ ਪਾਸਪੋਰਟ ਵਾਪਸ ਕਰ ਦਿਓ, ਕਹਿੰਦੇ ਸਾਨੂੰ ਨਹੀਂ ਪਤਾ, ਸਾਨੂੰ ਫੋਨ ਨਾ ਕਰ, ਆਪਣੇ DSP ਸਾਹਿਬ ਨੂੰ ਪੁੱਛੋ ਜੀ। ਮੈਂ ਕੰਟਰੋਲ ਰੂਮ ਤੋਂ ਫੋਨ ਕਰਕੇ DSP ਦਾ ਨੰਬਰ ਲਿੱਤਾ ਗੁਰਵਿੰਦਰ ਸਿੰਘ ਦਾ ਜੀ, ਤੇ ਉਹਨਾਂ ਨੇ 2-4 ਦਿਨ ਮੇਰੇ ਇੱਦਾਂ ਹੀ ਖਰਾਬ ਕੀਤੇ, ਮੈਨੂੰ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ। ਉਸ ਤੋਂ ਬਾਅਦ ਮੈਂ SP Harinder Singh ਨਾਲ ਗੱਲ ਕੀਤੀ ਵੀ ਸਰ ਤੁਹਾਡੇ ਮੁਲਾਜ਼ਮ ਆਕਣਾ ਮੇਰੇ ਨਾਲ ਧੱਕਾ ਕਰ ਰਹੇ ਆ ਜੀ, ਮੇਰਾ ਪਾਸਪੋਰਟ ਨਹੀਂ ਦੇ ਰਹੇ, ਮੈਂ ਵਰਕ ਪਰਮਿਟ ਤੇ ਬਾਹਰ ਜਾਣਾ ਸੀਗਾ ਜੀ ਤੇ ਮੇਰਾ ਸਾਰਾ ਪ੍ਰੋਸੈਸ ਚੱਲ ਰਿਹਾ ਸੀਗਾ, ਮੇਰੇ ਪੈਸੇ ਦਿੱਤੇ ਹੋਏ ਸੀਗੇ ਵਕੀਲ ਨੂੰ, ਆਪਣੇ ਏਜੰਟ ਨੂੰ ਜੀ, ਵੀ ਮੇਰਾ ਕੰਮ ਸ਼ੁਰੂ ਕਰਾਓ। ਉਹ ਕਹਿ ਰਿਹਾ ਸੀਗਾ ਆਪਣਾ ਪਾਸਪੋਰਟ ਜਮ੍ਹਾਂ ਕਰਾ ਜਿੰਨੀ ਜਲਦੀ ਵੀ ਕਰਾਉਣਾ ਜੀ। ਤੇ ਜਦੋਂ SP ਸਾਹਿਬ ਨੇ ਵੀ ਨਹੀਂ ਸੁਣੀ, ਫਿਰ ਮੈਂ ਇਹਦੀ ਸ਼ਿਕਾਇਤ SSP ਨੂੰ ਕੀਤੀ ਜੀ। ਹੁਣ ਮੇਰਾ ਉਹਨਾਂ ਦਾ ਨਾਮ ਵਿਸਰ ਗਿਆ, SSP ਸ਼ਾਇਦ ਹਨਾ ਜੀ।
ਹੁਣ ਹਾਈ ਕੋਰਟ 'ਚ ਚੱਲਦਾ ਕੇਸ?
ਹੁਣ ਉਹ ਹਾਈ ਕੋਰਟ 'ਚ ਮੈਂ ਰਿਟ ਪਾਈ ਆ, ਉਹ ਪਤਾ ਨਹੀਂ ਅਜੇ ਮੇਰੀ ਐਪਲੀਕੇਸ਼ਨ ਐਕਸੈਪਟ ਹੋਈ ਹੈ ਜਾਂ ਨਹੀਂ ਹੋਈ, ਯਾਨੀ ਮੈਨੂੰ 2.5 3 2 ਮਹੀਨੇ ਹੋ ਗਏ।
ਤੇ ਕੀ ਕਾਰਨ ਲੱਗਦਾ ਕਿ ਤੁਹਾਡਾ ਪਾਸਪੋਰਟ ਪੁਲਿਸ ਨੇ ਆਪਣੇ ਕੋਲ ਰੱਖ ਲਿਆ ਬਿਨਾਂ ਕਿਸੇ ਕਾਗਜ਼ਾਤ ਤੋਂ?
ਮੈਨੂੰ ਕਰ ਨਾ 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 ਜੀ, ਮੇਰੇ ਕੋਲ ਰਿਕਾਰਡਿੰਗ ਪਈ ਆ।
ਕੋਈ ਰਿਟਨ 'ਚ ਦਿੱਤਾ ਤੁਹਾਨੂੰ ਕਿ ਨਹੀਂ?
ਜਦੋਂ ਨੂੰ ਮੇਰਾ ਪਾਸਪੋਰਟ ਲੈ ਕੇ ਗਏ ਆ SHO Satnam Singh ਤੇ ਹਰਮਨ ਵਾਲੀਆ, ਉਹਨਾਂ ਦੀ ਗੱਡੀ 'ਚ ਬੈਠੀ ਦੀ ਮੇਰੇ ਕੋਲ ਰਿਕਾਰਡਿੰਗ ਪਈ ਹੈ ਜੀ।
ਤੇ ਤੁਸੀਂ ਫਿਰ ਪੁਲਿਸ ਖਿਲਾਫ ਕੋਈ ਸ਼ਿਕਾਇਤਾਂ ਦਿੱਤੀਆਂ ਡੀਜੀਪੀ ਨੂੰ?
ਹਾਂ, ਮੈਂ ਕਰਤੀ ਆ ਜੀ।
ਓਕੇ।
ਮੈਂ ਤਾਂ ਮੇਰਾ ਸੁਭਾਅ ਇਦਾਂ ਦਾ, ਜਿਹਨੇ ਮੇਰੇ ਨਾਲ ਮਾੜਾ ਕਰਤਾ ਜੀ, ਉਹ ਚਾਹੇ ਮੇਰੇ ਪਰਿਵਾਰ ਦਾ ਜੀ ਹੋਵੇ, ਚਾਹੇ ਕੋਈ ਤੀਏ ਦੱਖਣ ਤੋਂ ਹੋਵੇ, ਨਾ ਮੈਂ ਝੂਠ ਬੋਲਦਾ, ਨਾ ਮੇਰੇ ਤੋਂ ਝੂਠ ਬਰਦਾਸ਼ਤ ਕਰ ਹੁੰਦਾ ਜੀ।
ਪਰ ਤੁਸੀਂ ਹੁਣ ਕਹਿੰਦੇ ਹੋ ਕਿ ਜਿਹੜਾ ਤੁਸੀਂ ਪਰਚਾ ਦਰਜ ਕਰਾਇਆ, ਜਿਨ੍ਹਾਂ ਨੇ ਤੁਹਾਡੀ ਕੁੱਟਮਾਰ ਕੀਤੀ ਸੀ, ਉਹਦੇ ਵਿੱਚ ਅੰਮ੍ਰਿਤਪਾਲ ਦਾ ਵੀ ਨਾਂ ਸ਼ਾਇਦ ਹੈਗਾ ਨਾ?
ਹਾਂਜੀ ਹਾਂਜੀ।
ਉਹ ਤੁਸੀਂ ਕਹਿੰਦੇ ਹੋ ਕਿ ਜੋ ਮਾਫੀ ਮੰਗ ਲੈਂਦੇ ਆ, ਉਹਦੇ ਲਈ ਤੁਹਾਡੀਆਂ ਕੀ ਸ਼ਰਤਾਂ ਨੇ ਮਾਫੀ ਵਾਸਤੇ?
ਹਾਂ, ਅਕਾਲ ਤਖਤ ਸਾਹਿਬ ਸ਼ਰਤ ਦੇਖੋ, ਹਾਂ ਮੈਂ ਲਊਂਗਾ ਜੀ।
ਤੁਸੀਂ ਕਹੋਗੇ ਮੈਂ ਸ਼ਿਕਾਇਤ ਵਾਪਸ ਲੈ ਲਵਾਂਗਾ, ਕੀ ਸ਼ਰਤਾਂ ਨੇ ਤੁਹਾਡੀਆਂ?
ਸ਼ਰਤ ਮੇਨ ਇਹੀ ਹੈ ਵੀ ਉਹ ਦਰਬਾਰ ਸਾਹਿਬ ਆ ਕੇ ਕਹਿਣ ਵੀ ਜਦੋਂ ਬਰਿੰਦਰ ਸਿੰਘ ਦੀ ਜਿਵੇਂ ਉਹਨਾਂ ਦੀ ਮਾਤਾ ਨੇ ਕਿਹਾ, ਜਾਂ ਤਾਂ ਫਿਰ ਪਤਾ ਲੱਗੂ ਨਾ ਵੀ ਮਾਤਾ ਸੱਚ ਬੋਲਦਾ ਕਿ ਝੂਠ। ਮਾਤਾ ਨੇ ਇਹ ਗੱਲ ਕਹੀ ਆ ਵੀ ਸਾਨੂੰ ਪਤਾ ਬਰਿੰਦਰ ਸਿੰਘ ਵੀ ਤੂੰ ਸੱਚਾ ਹੈ, ਵੀ ਤੇਰੀ ਮਾਰ ਕਟਾਈ ਜਿਹੜੀ ਹੋਈ ਆ, ਭਾਈ ਸਾਹਿਬ ਦੇ ਵਾਰ-ਵਾਰ ਕੰਨ ਭਰੇ ਗਏ ਆ, ਵੀ ਤਾਂ ਕਰਕੇ ਤੇਰੀ ਮਾਰ ਕਟਾਈ ਹੋਈ ਆ। ਮਾਤਾ ਜੀ ਨੇ ਇਹ ਗੱਲ ਵੀ ਮੈਨੂੰ ਆਖੀ ਆ ਵੀ ਜਿਹੜਾ ਬਿਕਰਮਜੀਤ ਸਿੰਘ ਆ, ਉਹ ਸਾਡੇ ਰੋਪੜ ਦਾ, ਵੀ ਜੇ ਤੇਰੀ ਭਾਈ ਸਾਹਿਬ ਗੱਲ ਮੰਨ ਲੈਂਦੇ ਤਾਂ ਸਾਡਾ ਨਾ ਨੁਕਸਾਨ ਨਹੀਂ ਤਾਂ ਹੋਣਾ। ਮੈਂ ਕਿਹਾ ਕਿਹੜਾ ਨੁਕਸਾਨ ਜੀ? ਕਹਿੰਦੇ ਵੀ ਬਿਕਰਮਜੀਤ ਆ ਜਿਹਦੇ ਕਰਕੇ ਇੰਨਾ ਸਾਰਾ ਮਸਲਾ ਉਲਝਿਆ, ਉਹ ਸਾਡਾ 85 ਲੱਖ ਰੁਪਏ ਲੈ ਕੇ ਭੱਜਿਆ ਹੋਇਆ। ਇਹ ਗੱਲ ਉਹਨਾਂ ਦੀ ਮਾਤਾ ਨੇ ਕਹੀ ਤੇ ਮੈਨੂੰ ਥੋੜਾ ਇੱਕੋ ਲੱਤ ਬਿਨਾਂ, ਚਲੋ ਬੋਲਦਾ ਮੈਂ ਸੋਚ ਕੇ ਹੀ ਆ, ਪਰ ਮੈਨੂੰ ਤੇਜ਼ ਬੋਲਣ ਦੀ ਥੋੜੀ ਆਦਤ ਆ। ਮੇਰੇ ਤੋਂ ਮਾਤਾ ਨੂੰ ਇਹ ਗੱਲ ਜੁਗਰਾਜ ਸਿੰਘ ਦੇ ਸਾਹਮਣੇ ਕਹਿ ਹੋਗੀ, USSF ਵਾਲੇ ਦੇ ਸਾਹਮਣੇ, ਵੀ ਮਾਤਾ ਪੈਸੇ ਤੁਹਾਡੇ ਸੀਗੇ ਜਾਂ ਪੰਥ ਦੇ ਸੀਗੇ, ਵੀ ਤੁਸੀਂ ਕਿਹੜੇ ਆਪਣੀ ਜ਼ਮੀਨ ਵੇਚ ਕੇ ਪੈਸੇ ਕਰੇ ਆ। ਇਸ ਗੱਲ ਦਾ ਮਾਤਾ ਨੇ ਵੀ ਗੁੱਸਾ ਮਨਾਇਆ ਵੀ
ਠੀਕ ਹੈ। ਉਸ ਮਾਮਲੇ 'ਚ ਜਿਹੜੀ ਤੁਹਾਡੀ ਕੁੱਟਮਾਰ ਹੋਈ, ਕਿੰਨੇ ਕੁ ਬੰਦੇ ਅਰੈਸਟ ਕੀਤੇ ਨੇ ਜਾਂ ਕਿੰਨੇ ਕੁ ਰਹਿ ਗਏ ਪੂਰ?
ਨਹੀਂ, ਮੈਂ ਉਹ ਕੇਸ ਛੱਡਿਆ ਹੋਇਆ ਜੀ, ਮੈਂ ਕੋਈ RTI ਨਹੀਂ ਪਾਈ, ਆਪਾਂ ਨੇ ਕੁਝ ਨਹੀਂ ਕਰਿਆ। ਇੱਕ ਵਾਰੀ ਪਾਉਣ ਦੀ ਕੋਸ਼ਿਸ਼ ਕਰੀ ਸੀ, ਥੋੜਾ ਜਿਹੜੇ ਵਕੀਲ ਸੀਗੇ।
ਨਹੀਂ, ਆਮ ਪਤਾ ਲੱਗ ਹੀ ਜਾਂਦਾ ਨਾ, ਖਬਰਾਂ ਲੱਗਦੀਆਂ ਨੇ, ਕੋਈ ਬੰਦਾ ਅਰੈਸਟ ਨਹੀਂ ਕੀਤਾ?
ਨਹੀਂ ਮੈਂ ਨਹੀਂ, ਉਹ 'ਚ ਅਰੈਸਟ ਤਾਂ ਕਰੇ ਹੋਏ ਆ, ਪਰ ਜਿੰਨੀ ਮੈਨੂੰ ਕਾਨੂੰਨ ਦੀ ਜਾਣਕਾਰੀ ਹੈਗੀ ਆ ਵੀ ਮੈਂ ਆਹ ਚੀਜ਼, ਮੇਰਾ ਮਨ ਜਿਹਾ ਦੁਖੀ ਹੋਇਆ ਹੋਇਆ ਜੀ।
ਕਿੰਨੇ ਕੁ ਬੰਦੇ ਕਰੇ? ਜਾਣੀ ਤੁਸੀਂ ਹੁਣ ਪੈਰਵਾਈ ਨਹੀਂ ਕਰ ਰਹੇ ਕੇਸ ਦੀ, ਇਹ ਹੁਣ ਡਰ ਚੋਂ ਕਰ ਰਹੇ ਹੋ ਜਾਂ ਫਿਰ ਕੋਈ ਦਬਾਅ ਹੈ?
ਨਹੀਂ, ਮੈਨੂੰ ਡਰ ਆਪਣੇ ਨਾ ਪਰਿਵਾਰ ਦਾ ਨਾ ਕਿਸੇ ਦਾ ਜੀ, ਮੈਨੂੰ ਡਰ ਨਹੀਂ ਕਿਸੇ ਦਾ। ਜਦੋਂ ਬੰਦਾ ਦੁਖੀ ਹੋ ਜਾਵੇ ਫਿਰ ਉਹ ਚੁੱਪ ਕਰਕੇ ਬੈਠ ਜਾਂਦੇ
ਪਰ ਲੋਕ ਕਹਿਣਗੇ ਕਿ ਅੰਦਰ ਖਾਤੇ ਸਮਝੌਤਾ ਹੋ ਗਿਆ, ਮੋਟੇ ਪੈਸੇ ਲੈ ਲਏ ਹੋਣੇ ਤੁਸੀਂ, ਇਹ ਕਹਿਣਗੇ ਲੋਕ।
ਆ। ਇੱਕ ਮਿੰਟ ਆ ਸੁਣਿਓ ਬੇਨਤੀ, ਆਹ ਖਬਰ ਤੁਹਾਡੇ ਚੰਡੀਗੜ੍ਹ ਪ੍ਰੈਸ 'ਚ ਲੱਗੀ ਹੋਈ ਆ। ਇਹ ਭਗਤ ਸਿੰਘ ਦੁਆਬੀ ਆ, ਇਹਨੇ ਉਹ ਟਾਈਮ ਨਹੀਂ, ਮੇਰੀ ਇੱਕ ਬੇਨਤੀ ਸੁਣਿਓ, ਮੇਰੀ ਇੱਕ ਬੇਨਤੀ ਸੁਣਿਓ।
ਕਿਉਂਕਿ ਇਹਦਾ ਆਪਣਾ ਇਹਦਾ ਵੱਖਰਾ ਮਸਲਾ, ਇਹ ਤੁਹਾਡੇ ਨਾਲ ਨਹੀਂ ਆਪਾਂ ਜੋੜਾਂ, ਕਿਉਂਕਿ ਪਤਾ ਕਿਉਂ, ਇਹ ਬੰਦੇ ਦਾ ਜਿਹੜਾ ਮਸਲਾ ਹੋਰ ਤਰ੍ਹਾਂ ਦਾ, ਤੁਹਾਡਾ ਹੋਰ ਤਰ੍ਹਾਂ ਦਾ।
ਹਾਂਜੀ, ਕਿਉਂਕਿ ਮੈਂ ਤੁਹਾਨੂੰ ਇਹ ਗੱਲ ਦੱਸਦਾ ਵੀ ਸੱਚ ਝੂਠ ਦੀ ਲੜਾਈ ਵਿੱਚ ਆਪਣਿਆਂ ਨਾਲ ਵੀ ਲੜਨਾ ਪੈ ਜਾਂਦਾ। ਇਹ ਬੰਦੇ ਨੇ ਮੇਰੀ ਪੂਰੀ ਸਪੋਰਟ ਕੀਤੀ ਸੀਗੀ ਵੀ ਬਰਿੰਦਰ ਸਿੰਘ ਨਾਲ ਧੱਕਾ ਹੋਇਆ, ਧੱਕਾ ਹੋਇਆ, ਪਰ ਇਹਦਾ ਮਤਲਬ ਇਹ ਨਹੀਂ ਵੀ ਜਿਹਨੇ ਮੇਰਾ ਸਾਥ ਦੇ ਤਾ ਸੱਚ ਲਈ ਤਾਂ ਇਹਦੇ ਮੈਂ ਝੂਠ 'ਚ ਕੋਈ ਹਾਮੀ ਭਰਾਂ। ਇਸ ਬੰਦੇ ਨੇ ਮੈਂ ਨਨਕਾਣਾ ਸਾਹਿਬ ਦੀ ਯਾਤਰਾ ਕੀਤੀ ਸੀਗੀ ਪਾਕਿਸਤਾਨ ਦੀ ਅਪ੍ਰੈਲ ਮਹੀਨੇ ਵਿੱਚ 2023 ਵਿੱਚ, ਕਿਉਂਕਿ ਮੇਰੀ ਮਨ ਦੀ ਸ਼ਰਧਾ ਸੀਗੀ ਵੀ ਮੈਂ ਨਨਕਾਣਾ ਸਾਹਿਬ ਦਰਸ਼ਨ ਮੇਲੇ ਕਰਕੇ ਆਉਣੇ ਆ ਪਾਕਿਸਤਾਨ ਦੇ ਗੁਰੂ ਘਰਾਂ ਦੇ। ਤੇ ਇਸ ਬੰਦੇ ਨੇ ਕੀ ਲਾਈ, ਅਪ੍ਰੈਲ ਦੀ ਮੇਰੀ ਯਾਤਰਾ ਨੂੰ 6 ਮਹੀਨੇ ਬਾਅਦ ਆਪਣੇ ਨਿੱਜ ਲਈ ਵਰਤਣ ਵਾਸਤੇ ਇਸ ਬੰਦੇ ਨੇ ਕਹਿਤਾ, ਕਹਿੰਦਾ ਬਰਿੰਦਰ ਸਿੰਘ ਦੀ ਮਾਰ ਕਟਾਈ ਹੋਈ ਹੈ ਲਾਹੌਰ ਵਿੱਚ, 3 ਦਿਨ ਇਹਨੂੰ ਅਗਵਾ ਕਰਕੇ ਰੱਖਿਆ ਗਿਆ ਅੰਮ੍ਰਿਤਪਾਲ ਦੇ ਬੰਦਿਆਂ ਤੋਂ।
ਉਹ ਝੂਠ ਸੀ।
ਉਹ ਝੂਠ ਸੀ।
ਓਕੇ,
ਤੇ ਦੇਖੋ, ਅੰਮ੍ਰਿਤਪਾਲ ਮੇਰਾ ਵੀ ਦੁਸ਼ਮਣ ਆ ਤੇ ਮੇਰੇ ਗੁਰੂ ਦਾ ਵੀ ਦੁਸ਼ਮਣ ਆ।
ਤਾਂ ਮੈਂ ਕਹਿੰਦਾ ਸੀ ਇਸ ਬੰਦੇ ਦੇ ਉੱਪਰ ਨਾ ਗੱਲ ਕਰੀਏ, ਕਿਉਂਕਿ ਸੱਚ ਇਹਦੇ ਪੱਲੇ ਹੋ ਸਕਦਾ ਨਾ ਹੋਵੇ।
ਸੁਣੋ ਮੇਰੀ ਬੇਨਤੀ, ਨਹੀਂ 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 ਨਹੀਂ, ਸੁਣੋ ਮੇਰੀ ਬੇਨਤੀ, ਮੈਂ ਇਹ ਕਹਿੰਦਾ ਵੀ ਜਦੋਂ ਮੇਰੀ ਝੂਠ ਨਾਲ ਵਿਗੜ ਗਈ, ਉਹ ਭਾਵੇਂ ਮੇਰੇ ਪਰਿਵਾਰ ਦਾ ਵੀ ਕੋਈ ਜੀ ਹੋਵੇ, ਮੈਂ ਬਖਸ਼ਣਾ ਨਹੀਂ ਉਸ ਬੰਦੇ ਨੂੰ ਜੀ।
ਇਸ ਬੰਦੇ ਨੇ ਝੂਠੀ FIR ਦਰਜ ਕਰਾਈ ਹੈ ਨਾ, ਉਹ ਜਾਣ ਕੇ। ਮੈਨੂੰ ਪਤਾ ਮੇਰਾ ਦੁਸ਼ਮਣ ਇੰਨਾ ਕੁ ਮਾੜਾ ਹੈ ਤੇ ਮੇਰਾ ਯਾਰ ਇੰਨਾ ਕੁ ਚੰਗਾ ਹੈ, ਮੈਨੂੰ ਉਸ ਚੀਜ਼ ਦੀ ਲਿਮਟ ਪਤਾ। ਮੈਂ
ਹੁਣ ਆਪਾਂ ਗੱਲ ਆ ਜਾਈਏ, ਜਿਹੜਾ ਇੰਸਟਾਗ੍ਰਾਮ ਤੇ ਤੁਹਾਡੇ ਖਿਲਾਫ ਪ੍ਰਚਾਰ ਕੀਤਾ ਗਿਆ, ਉਹ ਕੀ ਮਾਮਲਾ ਹੈ?
ਉਹ ਕੀਤਾ ਮਨਿੰਦਰ ਸਿੰਘ ਮਹਿਰੋਂ ਨੇ, ਉਹਨੇ ਮਨਿੰਦਰ ਸਿੰਘ NGO ਵਾਲੇ ਨੇ, ਤੇ ਅੰਮ੍ਰਿਤਪਾਲ ਮਹਿਰੋਂ ਆ, ਉਹਦੇ ਬਾਰੇ ਬਹੁਤ ਪੋਸਟਾਂ ਪਾਈਆਂ ਜਾ ਰਹੀਆਂ ਵੀ ਅਕਾਲੀ ਫੂਲਾ ਸਿੰਘ ਜਥੇਦਾਰ ਇਦਾਂ ਦਾ ਹੋਣਾ ਚਾਹੀਦਾ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਅੰਮ੍ਰਿਤਪਾਲ ਬਾਰੇ ਮੇਰੇ ਤੋਂ ਜੋ ਕੁਝ ਪੁੱਛਣਾ ਮਹਿਰੋਂ ਬਾਰੇ, ਮੈਂ ਤੁਹਾਨੂੰ ਉਹਦੀ ਇਹੋ ਜਿਹੀਆਂ ਕਰਤੂਤਾਂ ਦੱਸ ਸਕਦਾ ਵੀ ਤੁਸੀਂ ਮੁੜ ਕੇ ਜਾਂ ਤਾਂ ਆਪਣੇ ਮੂੰਹ ਤੇ ਆਪ ਚਪੇੜਾਂ ਮਾਰ ਲਿਓ, ਨਹੀਂ ਸਮੇਂ ਨੇ ਤਾਂ ਤੁਹਾਡੇ ਮਾਰ ਦੇਣੀ ਹੈ ਜੀ।
ਠੀਕ ਹੈ, ਇੰਸਟਾਗ੍ਰਾਮ ਵਾਲੀ ਕੀ ਕਹਾਣੀ ਬਣੀ ਜੀ ਤੋਂ ਤੁਹਾਨੂੰ ਲੱਗਦਾ ਕਿ ਤੁਹਾਡੇ ਇਲਾਕੇ ਦੇ ਲੋਕ ਤੁਹਾਡੇ ਵਿਰੋਧੀ ਹੋ ਸਕਦੇ ਆ?
ਇੰਸਟਾਗ੍ਰਾਮ ਵਾਲਾ ਮੇਰਾ ਉਹ ਆਪਣਾ ਹਰਵਿੰਦਰ ਸਿੰਘ ਜਿਹੜਾ ਚਰਨਾ ਵੀਰਾ, ਇਹਦੇ ਬਾਰੇ ਕੀ ਹੋਇਆ, ਮਨਿੰਦਰ ਸਿੰਘ, ਮੈਂ ਇਹਦੀ ਸਪੋਰਟ 'ਚ ਪੋਸਟ ਪਾਤੀ, ਫੇਸਬੁੱਕ ਤੇ ਪੋਸਟ ਪਾਤੀ ਵੀ ਜਾਏ ਤੁਸੀਂ ਅੰਮ੍ਰਿਤ ਛਕ ਲਿਆ ਤਾਂ ਤੁਸੀਂ ਜਾਤ ਪਾਤ ਦੀਆਂ ਗਾਲਾਂ ਕਾਹਤੋਂ ਕੱਢਦੇ ਆ। ਉਹ ਜਾਤ ਪਾਤ ਦੇ ਮਸਲੇ 'ਚ ਮੈਂ ਹਰਵਿੰਦਰ ਸਿੰਘ ਦੀ ਪੋਸਟ ਪਾਤੀ। ਉਸ ਬੰਦੇ ਨੇ ਕੀ ਕੀਤਾ, ਆਪਣੀ ਇੰਸਟਾਗ੍ਰਾਮ ਤੇ ਪੋਸਟ ਪਾਤੀ ਵੀ ਚਮਕੌਰ ਸਾਹਿਬ ਤੋਂ ਕੋਈ ਵੀ ਸੰਗਤ ਹੋਵੇ ਮੈਨੂੰ ਸੰਪਰਕ ਕਰੇ। ਹੁਣ ਜਿਹੜੇ ਆਮ ਸਾਡੇ ਵੀਰ ਭਾਈ ਹੈਗੇ ਆ ਵੀ ਪਤਾ ਨਹੀਂ ਮਨਿੰਦਰ ਸਿੰਘ ਕਿੱਡਾ ਕੁ ਸੱਚਾ ਬੰਦਾ ਜਾਂ ਕੀ, ਉਹਨੇ ਆਪਣੀ ਥੋੜ੍ਹੀ ਹਾਈਪ ਜੀ ਇੱਦਾਂ ਦੀ ਗੱਲ ਬਣਾਈ ਹੋਈ ਆ ਲੋਕਾਂ ਸਾਹਮਣੇ, ਚੰਗੀ ਬਣਾਈ ਹੋਈ ਆ, ਪਰ ਐਡੇ ਕਾਬਲ ਹੈ ਨਹੀਂ ਉਹ ਆਪਣੀ ਹਾਈਪ ਦੇ, ਹੈ ਨਾ। ਨਿੱਜੀ ਜ਼ਿੰਦਗੀ ਵਿੱਚ ਉਹ ਝੂਠਾ ਇਨਸਾਨ ਆ ਕਿ ਬਹੁਤ ਹੱਦ ਤੱਕ ਜੀ।
ਹੁਣ ਲਾਸਟ ਮੇਰਾ ਸਵਾਲ ਹੈ, ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨੂੰ ਕੀ ਤੁਹਾਡੀ ਅਪੀਲ ਹੈ, ਸੰਗਤ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਾਂ, ਅਪੀਲ ਮੇਰੀ ਤਿੰਨਾਂ ਧਿਰਾਂ ਨੂੰ ਆ, ਪ੍ਰਸ਼ਾਸਨ ਆਪਣਾ ਕੰਮ ਪੂਰਾ ਤਸੱਲੀ ਬਖਸ਼ ਚੰਗੀ ਤਰ੍ਹਾਂ ਕਰੇ, ਠੀਕ ਹੈ ਜੀ, ਕਿਉਂਕਿ ਜ਼ਿੰਦਗੀ 'ਚ ਸਦਾ ਉਰੇ ਕਿਸੇ ਨੇ ਰਹਿਣਾ ਹੈ ਨਹੀਂ ਜੀ, ਮਰਨਾ ਸਭ ਨੇ ਆ। ਉਹ ਜਿਹੜਾ ਕੋਈ ਪ੍ਰਸ਼ਾਸਨ 'ਚ ਡਿਊਟੀ ਕਰਦਾ ਉਹਨੇ ਵੀ ਮਰਨਾ, ਜਿਹੜੇ ਬਾਣੇ ਪਾ ਕੇ ਧਰਮ ਦੇ ਬੜੇ ਬੜੇ ਅਹੁਦਿਆਂ 'ਤੇ ਬੈਠੇ ਮਰਨਾ ਉਹਨਾਂ ਨੇ ਵੀ ਆ, ਮਰਨਾ ਬਰਿੰਦਰ ਸਿੰਘ ਨੇ ਵੀ ਆ। ਵੀ ਜੇ ਮੈਂ ਝੂਠਾ ਹੋਵਾਂ, ਮੈਨੂੰ ਪੁਲਿਸ ਵੱਖਰੀ ਸਜ਼ਾ ਦੇਵੇ, ਸੰਗਤ ਵੱਖਰੀ ਸਜ਼ਾ ਦੇਵੇ, ਤੇ ਜਿਹੜਾ ਧਰਮ ਦੇ ਬਾਣੇ 'ਚ ਜਥੇਦਾਰ ਬਣੀ ਬੈਠੇ ਉਹ ਮੈਨੂੰ ਵੱਖਰੀ ਸਜ਼ਾ ਲਾ ਦੇਣ। ਹਾਂ, ਭਾਂਡੇ ਮਾਂਜਣ ਦੀ ਸਜ਼ਾ ਬੇਸ਼ੱਕ ਨਾ ਦੇਣ, ਕੋੜੇ ਹੀ ਮਾਰਨ ਮੇਰੇ ਵੀ ਤੂੰ ਝੂਠਾ ਉਰੇ, ਠੀਕ ਆ। ਮੈਂ ਭਾਂਡੇ ਮਾਂਜਣ ਦੀ ਉਹ ਤਾਂ ਮੈਂ ਸੇਵਾ ਸਮਝ ਕੇ ਕਰ ਲੂੰਗਾ, ਪਰ ਸਜ਼ਾ ਮੈਨੂੰ ਕੋੜੇ ਮਾਰਨ ਦੀ ਉਹ ਮਿਲੇ, ਮੈਨੂੰ ਝੂਠਾ ਸਾਬਤ ਕਰ ਦੇਣ। ਇਸ ਬੰਦੇ ਦੇ ਖਿਲਾਫ ਵੀ ਮੈਂ SSP ਦੇ ਦਰਖਾਸਤ ਦੇ ਦਿੱਤੀ ਸੀਗੀ ਰੋਪੜ, ਇਹ ਤਿੰਨ ਦੀ ਤਿੰਨ ਵਾਰੀ ਪੇਸ਼ ਨਹੀਂ ਹੋਇਆ ਹੈਗਾ, ਨਾ ਮੇਰਾ ਫੋਨ ਚੱਕਦਾ। ਭਗਤ ਸਿੰਘ ਦੁਆਬੀ, ਮੈਨੂੰ ਬਹੁਤ ਮੇਰੇ ਬੰਦੇ ਫੋਨ ਕਰਦੇ ਆ, ਵਰਿੰਦਰ ਤੇਰਾ ਇਸ ਬੰਦੇ ਨੇ ਸਾਥ ਦਿੱਤਾ ਤਾਂ ਤੂੰ ਇਹਦੇ ਖਿਲਾਫ ਕਾਹਤੇ ਪਾਉਨਾ, ਸ਼ਿਕਾਇਤ ਕਰਦਾ। ਇਹ ਜਿਹੜੀ ਫੋਟੋ ਦਾ ਪੁਆੜਾ ਪਿਆ ਹੋਇਆ, ਜਿਹੜੇ ਸ਼ਹੀਦ ਭਾਈ ਬਲਵਿੰਦਰ ਸਿੰਘ ਜਟਾਣਾ ਜੀ ਆ, ਉਹਨਾਂ ਦੇ ਜੀਜਾ ਜੀ ਦਾ ਭੋਗ ਸੀਗਾ ਜੀ, ਮੇਰੇ ਰਿਸ਼ਤੇ ਵਿੱਚ ਫੁੱਫੜ ਜੀ ਲੱਗਦੇ ਆ, ਭੂਆ ਫੁੱਫੜ ਜੀ। ਉਦੋਂ ਜਿਹੜਾ ਸਿਮਰਨਜੀਤ ਸਿੰਘ ਐਡਵੋਕੇਟ ਆ, ਉਸ ਬੰਦੇ ਨੇ ਦੁੱਖ ਦੀ ਘੜੀ ਵਿੱਚ ਅੰਮ੍ਰਿਤਪਾਲ ਦੇ ਪਿਓ ਨਾਲ ਕੋਈ ਗੱਲ ਕਰਦੇ ਸੀਗੇ ਖੜੇ, ਉਹ ਫੋਟੋ ਖਿੱਚ ਕੇ ਗਰੁੱਪਾਂ 'ਚ ਪਾਤੀਆਂ ਤੇ ਕਿਹਾ ਕਿ ਆਹ ਦੇਖੋ, ਜਿਹੜੇ ਤੁਸੀਂ ਬਰਿੰਦਰ ਸਿੰਘ ਨੂੰ ਕਹਿੰਦੇ ਆ ਇਹ ਬਹੁਤ ਸੱਚਾ ਹੈ, ਇਹ ਅੰਮ੍ਰਿਤਪਾਲ ਦੇ ਪਿਓ ਨਾਲ ਖੜਾ। ਤੂੰ ਪਤੰਦਰਾ ਇਹ ਤਾਂ ਸੋਚ, ਜਦੋਂ ਤਾਂ ਫੋਟੋ ਖਿੱਚੀ ਆਪਾਂ ਕਿਸੇ ਦੇ ਮਰਗਤ ਦੇ ਭੋਗ ਤੇ ਆਏ ਹੋਏ ਆ, ਘੱਟੋ ਘੱਟ ਆਪਾਂ ਕਿਸੇ ਦੇ ਦੁੱਖ ਦਾ ਮਜ਼ਾਕ ਤਾਂ ਨਾ ਬਣਾਈਏ।
ਠੀਕ ਹੈ, ਜਾਣੀ ਤੁਹਾਨੂੰ ਤੁਹਾਡੇ ਨੇੜਲਿਆਂ ਤੋਂ ਵੀ ਪਰੇਸ਼ਾਨੀ ਆ, ਅੰਮ੍ਰਿਤਪਾਲ ਦੀ ਧਿਰ ਤੋਂ ਤਾਂ ਹੈਗੀ ਆ।
ਹਾਂ, ਪੂਰੀ ਕਹਿ ਲਓ ਵੀ ਨੇੜੇ ਦੇ ਵੀ ਦੁਸ਼ਮਣ ਬਣ ਰਹੇ ਆ, ਜਿਹੜੇ ਦੁਸ਼ਮਣ ਆ ਉਹਨਾਂ ਨੇ ਤਾਂ ਦੁਸ਼ਮਣ ਰਹਿਣਾ ਹੀ ਹੈ ਜੀ।
ਠੀਕ ਹੈ, ਧੰਨਵਾਦ। ਠੀਕ ਹੈ, ਧੰਨਵਾਦ। ਸੋ ਇਹ ਨੇ ਬਰਿੰਦਰ ਸਿੰਘ, ਜਿਨ੍ਹਾਂ ਨੇ ਸਪਸ਼ਟ ਕਿਹਾ ਕਿ ਉਹਨਾਂ ਦੀ ਜਿਹੜੀ ਕੁੱਟਮਾਰ ਹੋਈ ਸੀ ਉਸ ਮਾਮਲੇ ਦੇ ਵਿੱਚ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ, ਫਿਰ ਇਹ ਦੁਬਾਰੇ ਇਸ ਮਾਮਲੇ ਨੂੰ ਉਠਾਉਣਾ ਚਾਹੁੰਦੇ ਆ। ਦੇਖਦੇ ਹਾਂ ਇਹਨਾਂ ਨੂੰ ਇਨਸਾਫ ਕਦੋਂ ਮਿਲੇਗਾ। ਕੈਮਰਾਮੈਨ ਵਿਜੇ ਦੇ ਨਾਲ ਦਰਸ਼ਨ ਸਿੰਘ ਖੋਖਰ।